10ਵੀਂ 12ਵੀਂ ਪਾਸ ਵਾਲਿਆਂ ਦੇ ਲਈ ਨਿਕਲੀ ਬੰਪਰ ਭਰਤੀ, ਵੱਖ-ਵੱਖ ਵਿਭਾਗਾਂ 'ਚ ਨਿਕਲੀ ਕਲਰਕ ਦੀ ਭਰਤੀ, 3000 ਤੋਂ ਵੱਧ ਨੇ ਪੋਸਟਾਂ। ਨੋਟ ਕਰ ਲਓ ਆਖਰੀ ਮਿਤੀ, ਕੋਈ ਹੋਰ ਨਾ ਖੋਹ ਕੇ ਲੈ ਜਾਵੇ ਤੁਹਾਡੇ ਹੱਥੋਂ ਇਹ ਮੌਕਾ। ਦੱਸਿਆ ਜਾ ਰਿਹਾ ਵੱਖ-ਵੱਖ ਵਿਭਾਗਾਂ ਦੇ ਵਿੱਚ ਸਰਕਾਰੀ ਕਲਰਕ ਦੀ ਭਰਤੀ 2024 ਦੀ ਇਹ ਲਿਸਟ ਜਾਰੀ ਹੋ ਚੁੱਕੀ ਹੈ, ਜਿਸ ਦੇ ਵਿੱਚ ਪੋਸਟਾਂ ਯਾਨੀ ਵੈਕੈਂਸੀਜ਼ ਦੱਸੀਆਂ ਜਾ ਰਹੀਆਂ ਨੇ। 3712 ਪੋਸਟਾਂ ਨਿਕਲੀਆਂ ਨੇ। ਲੋਅਰ ਡਿਵੀਜ਼ਨ ਕਲਰਕ ਅਤੇ data entry operator under SSC CHSL ਦੀ ਜਿਹੜੀ ਭਰਤੀ ਨਿਕਲੀ ਹੈ 2024 ਇਸ ਸਾਲ ਦੀ ਆ, ਤੇ ਕੁਆਲੀਫਿਕੇਸ਼ਨ ਤੁਹਾਡਾ ਸਾਂਝੀ ਕਰਨ ਜਾ ਰਿਹਾ। 10ਵੀਂ 12ਵੀਂ ਕਲਾਸ ਜਿਹੜੀ ਆ ਪਾਸ ਹੋਣੀ ਚਾਹੀਦੀ ਹੈ। ਏਜ ਦੱਸੀ ਜਾ ਰਹੀ ਹੈ, ਯਾਨੀ ਉਮਰ ਦੱਸੀ ਜਾ ਰਹੀ ਹੈ 18 ਤੋਂ 27 ਸਾਲ ਦੀ, OBC ਦੇ ਲਈ 30 ਸਾਲ, SC ਦੇ ਲਈ 32 ਸਾਲ। ਫੀਸ ਦੱਸੀ ਜਾ ਰਹੀ ਹੈ ਜਨਰਲ, OBC ਤੇ ਅਦਰਸ ਦੇ ਲਈ 100 ਰੁਪਏ ਅਤੇ SC, ST, PWD ਦੇ ਲਈ ਕੋਈ ਵੀ ਪੈਸਾ ਨਹੀਂ ਲੱਗੇਗਾ ਫੀਸ ਦੇ ਵਿੱਚ। ਤਾਂ ਸਟਾਰਟਿੰਗ ਡੇਟ ਯਾਨੀ ਕਿ ਫਾਰਮ ਭਰਨ ਦੀ ਸ਼ੁਰੂਆਤ ਦੀ ਮਿਤੀ ਜਿਹੜੀ ਹੈ ਉਹ 8 ਅਪ੍ਰੈਲ ਦੱਸੀ ਜਾ ਰਹੀ ਸੀਗੀ ਤੇ ਲਾਸਟ ਡੇਟ ਯਾਨੀ ਕਿ ਡੈਡਲਾਈਨ ਯਾਨੀ ਕਿ ਆਖਰੀ ਤਰੀਕ ਦੱਸੀ ਜਾ ਰਹੀ ਹੈ 7 ਮਈ। ਤਾਂ ਇਸ ਤੋਂ ਪਹਿਲਾਂ ਤੁਹਾਡੇ ਹੱਥੋਂ ਇਹ ਮੌਕਾ ਨਿਕਲ ਜਾਵੇ। ਸਰਕਾਰੀ ਨੌਕਰੀ ਕਰਨ ਦੇ ਚਾਹਵਾਨਾਂ ਦੇ ਲਈ ਜਿਹੜੀ ਇਹ ਵੱਡੀ ਖੁਸ਼ਖਬਰੀ, ਬੰਪਰ ਭਰਤੀ ਦੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਤਾਂ ਜ਼ਰੂਰ ਅਪਲਾਈ ਕਰੋ ਤੇ ਲੋਕਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹੜੇ ਵੀ ਲੋਕ ਸਰਕਾਰੀ ਨੌਕਰੀ ਭਾਲ ਰਹੇ ਨੇ ਅਤੇ ਜਿਹੜੇ ਚਾਹਵਾਨ ਨੇ, ਸੁਪਨੇ ਦੇਖਦੇ ਨੇ ਨੌਜਵਾਨ ਕਈ ਕਿ ਆਪਾਂ ਸਰਕਾਰੀ ਨੌਕਰੀ ਲੱਭ ਲਈਏ ਤੇ ਚਾਅ ਦੇ ਨਾਲ ਕੰਮ ਕਰੀਏ, ਤਾਂ ਜ਼ਰੂਰ ਉਹਨਾਂ ਲੋਕਾਂ ਦੇ ਨਾਲ ਇਸ ਖਬਰ ਨੂੰ ਸ਼ੇਅਰ ਕਰਨਾ ਤਾਂ ਕਿ ਹੱਥੋਂ ਮੌਕਾ ਨਾ ਨਿਕਲ ਜਾਵੇ। 10ਵੀਂ 12ਵੀਂ ਪਾਸ ਵਾਲਿਆਂ ਦੇ ਲਈ ਨਿਕਲੀ ਬੰਪਰ ਭਰਤੀ, ਵੱਖ-ਵੱਖ ਵਿਭਾਗਾਂ 'ਚ ਨਿਕਲੀ ਕਲਰਕ ਦੀ ਭਰਤੀ, 3000 ਤੋਂ ਵੱਧ ਨੇ ਪੋਸਟਾਂ। ਨੋਟ ਕਰ ਲਓ ਆਖਰੀ ਮਿਤੀ, ਕੋਈ ਹੋਰ ਨਾ ਖੋਹ ਕੇ ਲੈ ਜਾਵੇ ਤੁਹਾਡੇ ਹੱਥੋਂ ਇਹ ਮੌਕਾ। ਦੱਸਿਆ ਜਾ ਰਿਹਾ ਵੱਖ-ਵੱਖ ਵਿਭਾਗਾਂ ਦੇ ਵਿੱਚ ਸਰਕਾਰੀ ਕਲਰਕ ਦੀ ਭਰਤੀ 2024 ਦੀ ਇਹ ਲਿਸਟ ਜਾਰੀ ਹੋ ਚੁੱਕੀ ਹੈ, ਜਿਸ ਦੇ ਵਿੱਚ ਪੋਸਟਾਂ ਯਾਨੀ ਵੈਕੈਂਸੀਜ਼ ਦੱਸੀਆਂ ਜਾ ਰਹੀਆਂ ਨੇ। 3712 ਪੋਸਟਾਂ ਨਿਕਲੀਆਂ ਨੇ। ਲੋਅਰ ਡਿਵੀਜ਼ਨ ਕਲਰਕ ਅਤੇ data entry operator under SSC CHSL ਦੀ ਜਿਹੜੀ ਭਰਤੀ ਨਿਕਲੀ ਹੈ 2024 ਇਸ ਸਾਲ ਦੀ ਆ, ਤੇ ਕੁਆਲੀਫਿਕੇਸ਼ਨ ਤੁਹਾਡਾ ਸਾਂਝੀ ਕਰਨ ਜਾ ਰਿਹਾ। 10ਵੀਂ 12ਵੀਂ ਕਲਾਸ ਜਿਹੜੀ ਆ ਪਾਸ ਹੋਣੀ ਚਾਹੀਦੀ ਹੈ। ਏਜ ਦੱਸੀ ਜਾ ਰਹੀ ਹੈ, ਯਾਨੀ ਉਮਰ ਦੱਸੀ ਜਾ ਰਹੀ ਹੈ 18 ਤੋਂ 27 ਸਾਲ ਦੀ, OBC ਦੇ ਲਈ 30 ਸਾਲ, SC ਦੇ ਲਈ 32 ਸਾਲ। ਫੀਸ ਦੱਸੀ ਜਾ ਰਹੀ ਹੈ ਜਨਰਲ, OBC ਤੇ ਅਦਰਸ ਦੇ ਲਈ 100 ਰੁਪਏ ਅਤੇ SC, ST, PWD ਦੇ ਲਈ ਕੋਈ ਵੀ ਪੈਸਾ ਨਹੀਂ ਲੱਗੇਗਾ ਫੀਸ ਦੇ ਵਿੱਚ। ਤਾਂ ਸਟਾਰਟਿੰਗ ਡੇਟ ਯਾਨੀ ਕਿ ਫਾਰਮ ਭਰਨ ਦੀ ਸ਼ੁਰੂਆਤ ਦੀ ਮਿਤੀ ਜਿਹੜੀ ਹੈ ਉਹ 8 ਅਪ੍ਰੈਲ ਦੱਸੀ ਜਾ ਰਹੀ ਸੀਗੀ ਤੇ ਲਾਸਟ ਡੇਟ ਯਾਨੀ ਕਿ ਡੈਡਲਾਈਨ ਯਾਨੀ ਕਿ ਆਖਰੀ ਤਰੀਕ ਦੱਸੀ ਜਾ ਰਹੀ ਹੈ 7 ਮਈ। ਤਾਂ ਇਸ ਤੋਂ ਪਹਿਲਾਂ ਤੁਹਾਡੇ ਹੱਥੋਂ ਇਹ ਮੌਕਾ ਨਿਕਲ ਜਾਵੇ। ਸਰਕਾਰੀ ਨੌਕਰੀ ਕਰਨ ਦੇ ਚਾਹਵਾਨਾਂ ਦੇ ਲਈ ਜਿਹੜੀ ਇਹ ਵੱਡੀ ਖੁਸ਼ਖਬਰੀ, ਬੰਪਰ ਭਰਤੀ ਦੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਤਾਂ ਜ਼ਰੂਰ ਅਪਲਾਈ ਕਰੋ ਤੇ ਲੋਕਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹੜੇ ਵੀ ਲੋਕ ਸਰਕਾਰੀ ਨੌਕਰੀ ਭਾਲ ਰਹੇ ਨੇ ਅਤੇ ਜਿਹੜੇ ਚਾਹਵਾਨ ਨੇ, ਸੁਪਨੇ ਦੇਖਦੇ ਨੇ ਨੌਜਵਾਨ ਕਈ ਕਿ ਆਪਾਂ ਸਰਕਾਰੀ ਨੌਕਰੀ ਲੱਭ ਲਈਏ ਤੇ ਚਾਅ ਦੇ ਨਾਲ ਕੰਮ ਕਰੀਏ, ਤਾਂ ਜ਼ਰੂਰ ਉਹਨਾਂ ਲੋਕਾਂ ਦੇ ਨਾਲ ਇਸ ਖਬਰ ਨੂੰ ਸ਼ੇਅਰ ਕਰਨਾ ਤਾਂ ਕਿ ਹੱਥੋਂ ਮੌਕਾ ਨਾ ਨਿਕਲ ਜਾਵੇ।